ਬੀਤੇ ਦਿਨ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਦਾਗੀਆਂ ਗਈਆਂ। ਤਾਂ ਮੰਦਭਾਗਾ ਅਪਡੇਟ ਆਇਆ ਹੈ ਕਿ ਉਸ ਸ਼ਖਸ ਨੇ, ਯਾਨੀ ਕਿ ਜਿਸ ਤੇ ਗੋਲੀਆਂ ਮਾਰੀਆਂ ਗਈਆਂ, ਉਸਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ ਹੈ। ਫਿਰੋਜ਼ਪੁਰ ਦੇ ਮੇਨ ਬਾਜ਼ਾਰ ਦੇ ਵਿੱਚ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਸੀ। ਦੋ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ ਨਵੀਨ ਦੇ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਦਿਨ ਦਿਹਾੜੇ ਮੁਲਜ਼ਮਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਘਟਨਾ ਤੋਂ ਬਾਅਦ ਭਾਜਪਾ ਦੇ ਵੱਲੋਂ ਪੁਲਿਸ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਹ ਸੀਸੀਟੀਵੀ ਤਸਵੀਰਾਂ ਵੀ ਕੈਦ ਹੋਈਆਂ ਨੇ। ਤਾਂ ਸੀਸੀਟੀਵੀ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਖਸ ਹੈ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇੱਥੇ ਜੋ ਭੱਜਦੇ ਨਜ਼ਰ ਆ ਰਹੇ ਹੈ। ਤਾਂ ਨਵੀਨ ਜਿਸ ਤੇ ਗੋਲੀਆਂ ਮਾਰੀਆਂ ਗਈਆਂ, ਅਫਸੋਸ ਕੇ ਦਮ ਉਸ ਦੇ ਵੱਲੋਂ ਤੋੜ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਜਿਨ੍ਹਾਂ ਦੇ ਵੱਲੋਂ ਐਕਸ ਹੈਂਡਲ ਤੇ ਪੋਸਟ ਪਾਈ ਗਈ ਹੈ, ਲਿਖਦੇ ਹੈ ਕਿ ਫਿਰੋਜ਼ਪੁਰ ਦੇ ਵਿੱਚ RSS ਨੇਤਾ ਬਲਦੇਵ ਰਾਜ ਅਰੋੜਾ ਦੇ ਨੌਜਵਾਨ ਪੁੱਤਰ ਨਵੀਨ ਅਰੋੜਾ ਦੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਕੀਤੀ ਹੱਤਿਆ ਨੇ aam aadmi party ਸਰਕਾਰ ਦੇ ਰਾਜ ਦੇ ਵਿੱਚ ਕਾਨੂੰਨ ਪ੍ਰਬੰਧਾਂ ਦੀ ਪੋਲ ਇੱਕ ਵਾਰੀ ਫਿਰ ਖੋਲ ਦਿੱਤੀ ਹੈ। ਰਾਜ ਦੇ ਵਿੱਚ ਗੈਂਗਸਟਰ ਸਮਾਨਾਂਤਰ ਸਰਕਾਰ ਚਲਾ ਰਹੇ ਨੇ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਅਸਫਲ ਰਹੇ ਨੇ ਅਤੇ ਉਹਨਾਂ ਪੰਜਾਬ ਨੂੰ ਲਾਵਾਰਿਸ ਛੱਡ ਦਿੱਤਾ। ਅੱਜ ਪੰਜਾਬ ਦੇ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਜਿਉਣ ਦੇ ਲਈ ਮਜਬੂਰ ਨੇ। ਤਾਂ ਸੁਨੀਲ ਜਾਖੜ ਜਿਨ੍ਹਾਂ ਦੇ ਵੱਲੋਂ ਐਕਸ ਹੈਂਡਲ ਤੇ ਪੋਸਟ ਪਾ ਕੇ ਤਮਾਮ ਸਵਾਲ ਖੜੇ ਕੀਤੇ ਗਏ ਹੈ, ਕਿਹਾ ਕਿ ਕਾਨੂੰਨ ਵਿਵਸਥਾ ਰੱਬ ਆਸਰੇ ਹੈ। ਫਿਰੋਜ਼ਪੁਰ ਦੇ ਮੇਨ ਬਾਜ਼ਾਰ ਦੇ ਵਿੱਚ ਸ਼ਰੇਆਮ ਜੋ ਕਿ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਜ਼ਖਮੀ ਨੂੰ ਐਡਮਿਟ ਕਰਵਾਇਆ ਗਿਆ, ਪਰ ਅਫਸੋਸ ਕਿ ਉੱਥੇ ਜ਼ਿੰਦਗੀ ਦੀ ਜੰਗ ਨਵੀਨ ਹਾਰ ਗਿਆ। ਤਾਂ ਫਿਰੋਜ਼ਪੁਰ ਦੇ ਮੇਨ ਬਾਜ਼ਾਰ ਦੇ ਵਿੱਚ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ। RSS ਦੇ ਸੀਨੀਅਰ ਲੀਡਰ ਦਾ ਪੋਤਾ ਦੱਸਿਆ ਜਾ ਰਿਹਾ ਨਵੀਨ। ਦੋ ਅਣਪਛਾਤਿਆਂ ਨੇ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦਿਨ ਦਿਹਾੜੇ ਮੁਲਜ਼ਮਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਬੇਖੌਫ ਹੋ ਕੇ ਇੱਥੇ ਗੋਲੀਆਂ ਮਾਰ ਕੇ ਗਏ। ਤਮਾਮ ਸਵਾਲ ਖੜੇ ਹੁੰਦੇ ਆ ਕਿ ਆਖਰਕਾਰ ਇਹ ਲੋਕ ਕੌਣ ਨੇ ਜੋ ਸ਼ਰੇਆਮ ਸ਼ਹਿਰਾਂ ਦੇ ਵਿੱਚ ਘੁੰਮਦੇ ਫਿਰਦੇ ਨੇ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਸਰਬਜੀਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸਰਬਜੀਤ, ਕੀ ਕੁਝ ਅਹਿਮ ਅਪਡੇਟ ਆ ਰਿਹਾ ਹੈ? ਕਿਉਂਕਿ ਜਿਸ ਹਿਸਾਬ ਦੇ ਨਾਲ ਇਹ ਵਾਰਦਾਤ ਵਾਪਰੀ ਹੈ ਫਿਰੋਜ਼ਪੁਰ ਦੇ ਵਿੱਚ, ਵੱਡਾ ਸਵਾਲ ਇਹ ਹੈ ਕਿ ਇਹ ਲੋਕ ਕੌਣ ਹੈ, ਕਿਵੇਂ ਇਹਨਾਂ ਦੇ ਕੋਲ ਹਥਿਆਰ ਪਹੁੰਚਦੇ ਨੇ, ਕਿਵੇਂ ਇਹ ਸ਼ਹਿਰ ਦੇ ਵਿੱਚ ਹਥਿਆਰਾਂ ਦੇ ਨਾਲ ਲੈਸ ਹੋ ਕੇ ਘੁੰਮਦੇ ਫਿਰਦੇ ਰਹਿੰਦੇ ਨੇ ਤੇ ਫਿਰ ਅੰਜਾਮ ਵੀ ਦਿੰਦੇ ਆ ਵਾਰਦਾਤਾਂ ਨੂੰ, ਕਾਰਵਾਈਆਂ ਕਰਦੇ ਆ ਤੇ ਰਫੂ ਚੱਕਰ ਵੀ ਹੋ ਜਾਂਦੇ ਆ। ਪੰਜਾਬ ਪੁਲਿਸ ਇਸ ਵਕਤ ਕੀ ਕਰ ਰਹੀ ਹੈ? ਤਮਾਮ ਸਵਾਲ ਖੜੇ ਹੋ ਰਹੇ ਆ ਕਾਨੂੰਨ ਵਿਵਸਥਾ ਤੇ। ਫਿਰੋਜ਼ਪੁਰ ਦੇ ਲੋਕ ਕੀ ਮਹਿਸੂਸ ਕਰ ਰਹੇ ਨੇ?
ਦੇਖੋ ਵੀ ਫਿਰੋਜ਼ਪੁਰ ਦੇ ਲੋਕਾਂ ਦਾ ਦੇਖੋ ਵੀ ਉਹਨਾਂ ਦੇ ਵਿੱਚ ਤਾਂ ਸਹਿਮ ਦਾ ਮਾਹੌਲ ਹੈ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ ਤੇ ਰੋਸ਼ ਵੀ ਜਿਹੜਾ ਕਾਫੀ ਆ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਜਿਹੜੀ ਕਾਨੂੰਨ ਵਿਵਸਥਾ ਹੈਗੀ ਆ ਫਿਰੋਜ਼ਪੁਰ ਦੇ ਵਿੱਚ ਉਹ ਪੂਰੀ ਤਰ੍ਹਾਂ ਜਿਹੜੀ ਆ ਉਹ ਡਗਮਗਾ ਚੁੱਕੀ ਹੈ ਤੇ ਖਤਮ ਹੋ ਚੁੱਕੀ ਹੈ, ਜਿਸ ਕਰਕੇ ਆਏ ਦਿਨ ਜਿਹੜੀਆਂ ਗੋਲੀ ਚੱਲਣ ਦੀਆਂ ਵਾਰਦਾਤਾਂ ਉਹ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਤੇ ਕਿਸ ਤਰ੍ਹਾਂ ਇਹ ਜਿਹੜੇ ਲੋਕ ਨੇ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹ ਕਿਸ ਤਰ੍ਹਾਂ ਜਿਹੜਾ ਉੱਥੇ ਗੋਲੀਆਂ ਚਲਾ ਕੇ ਤੇ ਕਹਿ ਸਕਦੇ ਆ ਵੀ ਨੌਜਵਾਨਾਂ ਨੂੰ ਦਾ ਕਤਲ ਕਰਕੇ ਤੇ ਉੱਥੋਂ ਜਿਹੜਾ ਭੱਜ ਕੇ ਵੀ ਜਿਹੜੇ ਫਰਾਰ ਹੋਣ ਦੇ ਵਿੱਚ ਵੀ ਕਾਮਯਾਬ ਹੋ ਜਾਂਦੇ ਆ। ਭਾਵੇਂ ਹੁਣ ਜਿਹੜੀ ਆ ਪੁਲਿਸ ਪ੍ਰਸ਼ਾਸਨ ਜਿਹੜਾ ਵੀ ਉਹ ਸਾਰੇ ਸੀਸੀਟੀਵੀ ਜ਼ਰੂਰ ਖੰਗਾਲਦਾ ਹੋਇਆ ਨਜ਼ਰ ਪੈ ਰਿਹਾ, ਲੇਕਿਨ ਹਜੇ ਤੱਕ ਜਿਹੜੇ ਆ ਦੋਸ਼ੀ ਉਹ ਪੁਲਿਸ ਦੀ ਪਹੁੰਚ ਤੋਂ ਦੂਰ ਦੱਸੇ ਜਾ ਰਹੇ ਨੇ ਤੇ ਪਰਿਵਾਰ ਦੇ ਵਿੱਚ ਜਿਹੜਾ ਰੋਸ ਆ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ RSS ਦੇ ਜਿਹੜਾ ਇੱਕ ਨੇਤਾ ਆਗੂ ਸੀਗਾ, ਉਹਦੇ ਪੋਤਰੇ ਦਾ ਜਿਹੜਾ ਕਤਲ ਹੋਇਆ ਵੀ ਉਹਦੇ ਸ਼ਰੇਆਮ ਜਿਹੜੀਆਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਉਹਦਾ ਜਿਹੜਾ ਵੀ ਹਸਪੀਟਲ ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਉਹ ਜਿਹੜਾ ਮ੍ਰਿਤਕ ਉਹਨੂੰ ਜਿਹੜਾ ਕੋਸ਼ਿਸ਼ ਜਿਹੜਾ ਉਹ ਕੀਤਾ ਗਿਆ। ਵੀ ਇਹ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਆ ਬੇਖੌਫ ਹੋ ਕੇ ਜਿਹੜੇ ਗਨ ਸ਼ੋਟ ਜਿਹੜੇ ਆ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ।
ਜੀ ਜੀ ਸਰਬਜੀਤ ਜੀ, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਜਿਸ ਹਿਸਾਬ ਦੇ ਨਾਲ ਕਤਲ ਕੀਤਾ ਗਿਆ, ਜ਼ਾਹਰ ਜਿਹੀ ਗੱਲ ਹੈ ਕਿ ਨਿਸ਼ਾਨਾ ਮਿੱਥ ਕੇ ਆਏ ਸੀ, ਗੋਲੀਆਂ ਮਾਰੀਆਂ, ਇਸ ਤਰੀਕੇ ਨਾਲ ਮਾਰੀਆਂ ਕਿ ਸ਼ਖਸ ਦੀ ਜਾਨ ਵੀ ਨਹੀਂ ਬਚ ਪਾਈ। ਕਿ ਪਰਿਵਾਰ ਦੇ ਵੱਲੋਂ ਕੋਈ ਪੁਲਿਸ ਤੱਕ ਅਧਿਕਾਰਿਕ ਬਿਆਨ ਦਿੱਤਾ ਗਿਆ ਕਿ ਸਾਡੇ ਪੋਤੇ ਨੂੰ ਜਾਂ ਉਹਨਾਂ ਦੇ ਪੁੱਤਰ ਨੂੰ ਕੋਈ ਪਹਿਲਾਂ ਧਮਕੀਆਂ ਆਉਂਦੀਆਂ ਸੀ, ਕੋਈ ਪੁਰਾਣੀ ਰੰਜਿਸ਼ ਹੋਵੇ?
ਨਹੀਂ, ਦੇਖੋ ਵੀ ਜਿਹੜੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਉਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਕਾਫੀ ਸ਼ਰੀਫ ਸੀਗਾ ਤੇ ਉਹਨਾਂ ਦਾ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਆ ਸਾਹਮਣੇ ਆਈ ਸੀਗੀ। ਉਹ ਜਿਹੜਾ ਦੁਕਾਨ ਤੇ ਬੈਠਾ ਸੀ, ਦੁਕਾਨ ਤੋਂ ਆਪਣੇ ਘਰੇ ਜਿਹੜਾ ਉਹ ਵਾਪਸ ਜਾ ਰਿਹਾ ਸੀਗਾ ਤੇ ਕੁਝ ਜਿਹੜੇ ਇਹ ਹਮਲਾਵਰ ਹੈਗੇ ਸੀਗੇ ਜਿਨ੍ਹਾਂ ਨੇ ਮਤਲਬ ਕਿ ਇਹਨਾਂ ਦਾ ਪਿੱਛਾ ਕੀਤਾ, ਪਿੱਛੇ ਜਾ ਕੇ ਇਹ ਬਾਈਕ ਤੇ ਸਵਾਰ ਸੀਗਾ ਤੇ ਪਿੱਛੇ ਜਾ ਕੇ ਤੇ ਇਹਨੂੰ ਜਿਹੜੀ ਆ ਉਹ ਸਿਰ ਤੇ ਜਿਹੜੀ ਆ ਗੋਲੀ ਮਾਰੀ ਵੀ ਜਿਸ ਕਰਕੇ ਇਹਦੀ ਮੌਕੇ ਤੇ ਜਿਹੜੀ ਆ ਮੌਤ ਹੋ ਗਈ। ਵੀ ਕਹਿ ਸਕਦੇ ਵੀ ਜਿਹੜਾ ਹਮਲਾਵਰ ਸੀਗਾ ਉਹਨਾਂ ਨੇ ਰੈਕੀ ਕੀਤੀ ਹੋਣੀ ਆ, ਉਹਨਾਂ ਨੇ ਤਾਕ ਲਗਾਈ ਆ ਤੇ ਦੁਕਾਨ ਤੋਂ ਹੀ ਜਿਹੜਾ ਉਹਦਾ ਪਿੱਛਾ ਕੀਤਾ ਤੇ ਥੋੜੀ ਦੂਰ ਬਾਜ਼ਾਰ ਵਿੱਚ ਜਾ ਕੇ ਜਿਹੜੀ ਆ ਉਹਨੂੰ ਗੋਲੀ ਮਾਰਨ ਦੇ ਮਾਰੀ ਗਈ ਹੈ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪ੍ਰਸ਼ਾਸਨ ਦੇ ਅੱਗੇ ਜਿਹੜੇ ਆ ਵੀ ਪਰਿਵਾਰਕ ਮੈਂਬਰ ਹੈ, ਚਾਹੇ ਸਾਰਾ ਪੂਰਾ ਬਾਜ਼ਾਰ ਹੈ, ਉਹਦੇ ਵਿੱਚ ਰੋਸ ਦੇਖਣ ਨੂੰ ਮਿਲਦਾ ਪਿਆ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਜਿਹੜੀ ਆ ਨਾਅਰੇਬਾਜ਼ੀ ਕਰਦੇ ਹੋਏ ਵੀ ਰਾਤੀ ਜਿਹੜੇ ਆ ਉਹ ਦਿਖਾਈ ਦਿੱਤੇ ਆ, ਕਿਉਂਕਿ ਉਹਨਾਂ ਦਾ ਕਹਿਣਾ ਵੀ ਆਏ ਦਿਨ ਜਿਹੜੀਆਂ ਗੋਲੀ ਚੱਲਣ ਦੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ ਤੇ ਪੁਲਿਸ ਇਹਨੂੰ ਰੋਕਣ ਵਿੱਚ ਅਸਮਰਥ ਕਿਉਂ ਦਿਖਾਈ ਦੇ ਰਹੀ ਹੈ? ਕਿਉਂ ਇਹਨੇ ਹਥਿਆਰ ਜਿਹੜੇ ਬੇਖੌਫ ਹੋ ਕੇ ਜਿਹੜੇ ਨੌ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਉਹਨਾਂ ਦੇ ਹੱਥਾਂ 'ਚ ਕਿਵੇਂ ਪਹੁੰਚੇ?
ਜੀ
ਇਹ ਸਵਾਲ ਜਿਹੜੇ ਆ ਉਹ ਬਣੇ ਹੋਏ ਆ ਜਿਨ੍ਹਾਂ ਜਵਾਬ ਪੁਲਿਸ ਨੂੰ।
ਜੀ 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 ਸਰਬਜੀਤ, ਤਮਾਮ ਸਵਾਲ ਖੜੇ ਹੁੰਦੇ ਆ, ਜ਼ਾਹਿਰ ਜਿਹੀ ਗੱਲ ਹੈ ਕਿ ਸਵਾਲ ਖੜੇ ਹੋਣਗੇ ਵੀ, ਕਿਉਂਕਿ ਇਸ ਤਰੀਕੇ ਦੇ ਨਾਲ ਵਾਰਦਾਤਾਂ ਵਾਪਰ ਰਹੀਆਂ ਨੇ। ਇਹ ਲੋਕ ਜੋ ਕਿ ਸ਼ਰੇਆਮ ਹਥਿਆਰ ਲੈ ਕੇ ਘੁੰਮਦੇ ਨੇ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਅਪਡੇਟ ਲੈਂਦੇ ਰਵਾਂਗੇ, ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।